ਜੀ ਬਾਈ ਦੋਸਤੋ, ਤੁਹਾਡਾ ਆਪਣੇ ਗਗਨ YouTube channel ਤੇ ਸਾਰਿਆਂ ਦਾ ਸਵਾਗਤ ਹੈ। ਮਿੱਤਰੋ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਯਾਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਮਿੱਤਰੋ, ਅੱਜ ਆਪਾਂ ਚੱਲੇ ਸੀ ਆਪਣੇ ਝੋਨਾ ਲਾਉਣੇ ਤੇ ਤੁਹਾਨੂੰ ਦੱਸਿਆ ਸੀ ਵਾਹਣ ਆਪਣੇ ਕੋਲ ਹੈਗਾ ਸੱਤਰ ਪਝੱਤਰ ਕਿਲੋਮੀਟਰ ਤੋਂ ਆ। ਤੇ ਮਿੱਤਰੋ, ਪਿੰਡ ਦਾ ਕੁਝ ਵੀ ਨਹੀਂ ਸੀ, ਵਧੀਆ ਧੁੱਪ ਤਾਂ ਲੱਗੀ ਹੋਈ ਸੀ। ਤੇ ਇੱਧਰ ਰੱਬ ਦੇਖੋ ਬਾਈ, ਇੱਧਰ ਆਪਣਾ ਵਾਹਣ ਆ, ਉਹ ਕਹਿੰਦੇ ਮੀਂਹ ਕਹਿੰਦੇ ਪੂਰੀ ਸੰਭਾਵਨਾ, ਸਾਹਮਣੇ ਦਾ ਮੀਂਹ ਪਈ ਰਿਹਾ। ਬੱਦਲ ਦੇਖੋ ਮਿੱਤਰੋ ਕਿੰਨਾ ਹੋਇਆ ਹੋਇਆ ਪਿਆ। ਕਿਹੜੇ ਕਿਹੜੇ ਏਰੀਏ 'ਚ ਮੀਂਹ ਹੈਗਾ ਤੇ ਕਿਹੜੇ ਕਿਹੜੇ ਏਰੀਏ 'ਚ ਨਹੀਂ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਐਂਡ ਯਾਰ ਵੀਡੀਓ ਆਪਣੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਪੋਰਟ ਜ਼ਰੂਰ ਕਰੋ। ਤੇ ਬਾਕੀ ਮਿੱਤਰੋ, ਰਾਤ ਸਾਹਮਣੇ ਗੱਡੀਆਂ ਬਹੁਤ ਆ ਰਹੀਆਂ ਨੇ, ਜਿਹੜੀਆਂ ਆਪਾਂ ਕਰਦੇ ਹਾਂ ਵਲੌਗ ਠੀਕ ਆ ਤੇ ਮਿਲਦੇ ਆ। ਜੇ ਕੋਈ ਰਾਹ 'ਚ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂਗੇ ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਸਾਹਮਣੇ ਰੱਬ ਜੀ। ਬਾਈ ਦੋਸਤੋ ਮਿੱਤਰੋ, ਆਪਾਂ ਲੱਗ ਗਏ ਸੀ ਕੱਦੂ ਕਰਨ ਤੇ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਕਲਿੱਪ ਲਾਈ ਆ ਨਾ, ਉਹ ਤਾਂ ਮੀਂਹ ਤੁਹਾਨੂੰ ਦਿਖਾਇਆ ਸੀ ਵੀ ਉਹ ਆਈ ਜਾਂਦਾ ਤੇ ਆਪਾਂ ਨੂੰ ਮੀਂਹ ਨੇ ਘੇਰ ਲਿਆ ਸੀ ਰਾਹ 'ਚ। ਤੇ ਮਿੱਤਰੋ, ਆਪਾਂ ਤਾਂ ਰੁਕੇ ਹੀ ਨਹੀਂ, ਫਿਰ ਉਵੇਂ ਹੀ ਆਈ ਗਏ। ਤੇ ਕਣੀਆਂ ਵੀ ਐਂ ਵੱਜਦੀਆਂ ਜਿਵੇਂ ਫਾਇਰ ਵੱਜਦਾ, ਇੰਨੀਆਂ ਤਿੱਖੀਆਂ ਕਣੀਆਂ ਸੀ, ਕਿਉਂਕਿ ਆਪਣੇ ਬੰਦਿਆਂ ਨੇ ਚਾਹ ਪੀਣੀ ਸੀ, ਫਿਰ ਲੇਟ ਹੁੰਦੇ ਸੀ ਯਾਰ, ਖੜਨ ਦਾ ਕੋਈ ਫਾਇਦਾ ਹੀ ਨਹੀਂ ਸੀਗਾ ਹਨਾ, ਵੀ ਕਿਹੜਾ ਠੰਡਾ ਵੀ ਭਿੱਜ ਕੇ ਠੰਡ ਲੱਗੂਗੀ। ਆਪਾਂ ਫਿਰ ਮੀਂਹ ਪੈਂਦੇ ਜੀ ਆਏ ਮਿੱਤਰੋ। ਤੇ ਆ ਕੇ ਆਪਾਂ ਹੁਣ ਦੇਖੋ ਰੱਬ ਨੇ ਆਪਣਾ ਸਾਰਾ ਭਰਤਾ ਕਿਆਰੇ ਯਾਰ, ਅੱਜ ਰੱਬ ਖੁਸ਼ ਹੋਇਆ ਕਹਿੰਦੇ ਉਹਦੇ ਆਖਣ ਨੂੰ। ਤੇ ਮਿੱਤਰੋ, ਹੁਣ ਆਪਾਂ ਲੱਗ ਗਏ ਸੀਗੇ ਕੱਦੂ ਕਰਨ ਤੇ ਕੱਦੂ ਆਪਾਂ ਬੜਾ ਟਾਈਮ ਹੀ ਹੋਇਆ। ਤੇ ਆਪਾਂ ਤਾਂ ਯਾਰ ਚਰਖੜੀ ਨਾਲ ਕਰਦੇ ਤੇ ਐਤਕੀ ਪਹਿਲਾਂ ਵੀ ਆਪਾਂ ਹਲ ਸੁਹਾਗੇ ਤੇ ਚਰਖੜੀ ਵਰਤਦੇ ਰਹੇ ਆ ਤੇ ਆਪਾਂ ਨੂੰ ਵਾਹਣ ਹੁਣ ਆਪਾਂ ਛੇ ਸੱਤ ਸਾਲਾਂ ਬਾਅਦ ਕਰਨ ਲੱਗੇ ਆ। ਤੇ ਤੁਸੀਂ ਦੱਸੋ ਮਿੱਤਰੋ ਵੀ ਕਾਹਦੇ ਨਾਲ ਕੱਦੂ ਕਰਦੇ ਹੋ? ਤੇ ਮਿੱਤਰੋ, ਬਣੇ ਰਹੋ ਆਪਣੇ ਵਲੌਗ ਦੇ ਨਾਲ, ਤੁਹਾਨੂੰ ਵਿੱਚ ਕਲਿੱਪਾਂ ਜ਼ਰੂਰ ਲਾਵਾਂਗੇ। ਤੇ ਦੇਖੋ ਇਧਰ ਕਿੰਨਾ ਘੈਂਟ ਮੌਸਮ ਔਸਮ ਹੀ ਬਣਿਆ ਪਿਆ ਅੱਜ ਦਾ ਕੰਮ ਯਾਰ। ਅੱਜ ਤਾਂ ਬੜਾ ਰੂਹ ਖੁਸ਼ ਹੋਈ ਪਈ ਯਾਰ, ਰੱਬ ਨੇ ਅੱਜ ਬੜੀ ਸੁਣੀ ਪਈ ਆਪਣੇ, ਅੱਜ ਆਪਣਾ ਦਿਲ ਖੁਸ਼ ਕਰਤਾ ਯਾਰ। ਆਪਣਾ ਉਹ ਸਾਰਾ ਦੂਜਾ ਵਾਹਣ ਆਪਣਾ ਹੋਰ ਪਾਸੇ ਰਹਿ ਗਿਆ ਤੇ ਆਹ ਆਪਣਾ ਸਾਰਾ ਭਰਤਾ ਜਿੰਨਾ ਆਪਾਂ ਲਾਉਣਾ ਸੀਗਾ। ਤੇ ਹੁਣ ਆਪਾਂ ਕੱਦੂ ਕਰਕੇ ਤੇ ਆਪਣੇ ਬੰਦੇ ਪੱਟੀ ਜਾਂਦੇ ਆ, ਉਹ ਦੇਖੋ ਸਾਹਮਣੇ। ਤੇ ਮਿੱਤਰੋ, ਕਰੋ ਚੈੱਕ ਫਿਰ ਮੌਸਮ ਕਿੰਨਾ ਘੈਂਟ ਵਿਊ ਆ ਯਾਰ ਅੱਜ। ਰੱਬ ਨੇ ਯਾਰ ਸਿਰਾ ਹੀ ਲਾਤਾ ਕਹਿੰਦੇ ਹੁੰਦੇ ਆ ਨਾ, ਰੱਬ ਵੀ ਸੁਣਦਾ। ਅੱਜ ਵੀ ਰੱਬ ਨੇ ਮੇਰੀ ਸੁਣੀ ਆ। ਅੱਜ ਤੜਕੇ ਹੀ ਆਖਿਆ ਸੀ ਵੀ ਰੱਬਾ ਸਾਡੀ ਵੀ ਸੁਣ ਲਾ, ਬਹੁਤ ਟਾਈਮ ਬਾਅਦ ਐਤਕੀ ਆਪਾਂ ਵਾਹਣ ਵੀ ਠੰਡ ਕਰ ਦੇ ਨਾਲੇ ਪਾ ਦੇ ਮੀਂਹ। ਤੇ ਰੱਬ ਨੇ ਬਈ ਆਪਣੀ ਸੁਣੀ ਆ ਤੇ ਆਪਾਂ ਜ਼ਰੂਰ ਬਾਬੇ ਦੇ ਆਪਾਂ ਯਾਰ ਗੁਰਦੁਆਰੇ ਜ਼ਰੂਰ ਜਾਈਦਾ ਹਨਾ, ਪਰ ਆਪਾਂ ਹੁਣ ਨਾ ਤਾਂ ਸਨੈਪ ਪਾਈ ਆ ਕਦੇ, ਨਾ ਉਹਦਾ ਆਪਾਂ ਵਲੌਗ ਚੱਕਿਆ ਯਾਰ, ਚੰਗਾ ਨਹੀਂ ਲੱਗਦਾ। ਅਗਲਾ ਕਹਿੰਦਾ ਯਾਰ ਇਹ ਤਾਂ ਸ਼ੋਅ ਆਫ ਕਰਦਾ ਵੀ ਹਾਂ ਮੈਂ ਗੁਰਦੁਆਰੇ ਜਾਂਦਾ, ਗੁਰਦੁਆਰੇ ਨਹੀਂ ਹਨਾ। ਉਹਦੇ ਕਰਕੇ ਆਪਾਂ ਨਾ ਤਾਂ ਵਲੌਗ ਦੀ ਕਦੇ ਕਲਿੱਪ ਲਈ। ਪਹਿਲਾਂ ਲਾਉਂਦੇ ਹੁੰਦੇ ਸੀ, ਪਰ ਹੌਲੀ ਹੌਲੀ ਯਾਰ ਆਪ ਨੂੰ ਚੰਗਾ ਨਹੀਂ ਲੱਗਿਆ। ਮੈਂ ਕਿਹਾ ਨਹੀਂ, ਆਪਾਂ ਗੁਰਦੁਆਰੇ ਯਾਰ ਤਕਰੀਬਨ ਆਪਾਂ ਡੇਲੀ ਹੋਈ ਜਾਈਦਾ, ਕਈ ਵਾਰ ਨਾ ਤੜਕੇ ਜਾਇਆ ਜਾਵੇ ਤਾਂ ਹੱਥ ਨੇ ਤਾਂ ਜਾਈ ਆਈਦਾ। ਜੇ ਕਈ ਵਾਰ ਕੰਮ ਹੀ ਨਹੀਂ ਮੋਟਰਸਾਈਕਲ ਜਾਂ ਕਈ ਵਾਰ ਕੋਈ ਕੰਮ ਪੈ ਗਿਆ ਤਾਂ ਜ਼ਰੂਰ ਇੱਕ ਅੱਧੇ ਦਿਨ ਨਾ, ਪਰ ਬਾਹਲੇ ਦਿਨਾਂ ਦੇ ਨਹੀਂ ਪਾਉਂਦੇ। ਬਸ ਕੋਸ਼ਿਸ਼ ਆਪਾਂ ਹੁਣ ਸੁਨੇਹਾ ਉੱਠ ਕੇ ਜਾਣ ਦੀ ਕਰਦੇ ਹਾਂ।
ਵੀ ਗੁਰੂ ਘਰ ਸੇ ਸੇਹਾ ਜਾਇਆ ਕਰਾਂਗੇ। ਤੇ ਬਾਕੀ ਹੁਣ ਆਪਾਂ ਝੋਨਾ ਲਾ ਕੇ ਹੋ ਜਾਈਏ ਵਿਹਲੇ ਮਿੱਤਰੋ। ਬਾਕੀ ਜੇ ਹੋਰ ਕੋਈ ਕਲਿੱਪ ਲਾਈ ਤਾਂ ਜ਼ਰੂਰ ਲਾਵਾਂਗੇ। ਫਿਰ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਨਾਲੇ ਆਪਣੇ ਚੈਨਲ ਨੂੰ SUBSCRIBE ਕਰੋ ਤੇ ਨਾਲੇ ਭਾਈ ਆਪ ਨੂੰ ਤੁਹਾਡੀ ਸਪੋਰਟ ਦੀ ਲੋੜ ਆ ਮਿੱਤਰੋ। ਤੇ ਬਣੇ ਰਹੋ ਆਪਣੇ ਵਲੌਗ ਨਾਲ ਜ਼ਰੂਰ। ਜੇ ਕੋਈ ਕਲਿੱਪ ਚੱਕੀ ਆਪਾਂ ਜ਼ਰੂਰ ਲਾਵਾਂਗੇ। ਤੇ ਆਹ ਆਪਣੇ ਸਤਾਰਾਂ ਅਠਾਰਾਂ ਦੀ ਫਾਕਾ ਹੈ, ਇਹ ਆਪਣੇ ਤਾਏ ਦਾ ਵਾਹਣਾ ਹੈਗਾ ਬਈ, ਇਹ ਤਾਇਆ ਵਾਲਾ ਉਹਨਾਂ ਨੇ ਤੇ ਮੂੰਗੀ ਲਾ ਰੱਖੀ ਸਤਾਰਾਂ ਅਠਾਰਾਂ। ਆਪਾਂ ਵੀ ਇੱਥੇ ਉਹਦਾ ਕਿਆ ਤਾਂ ਇਹੀ ਦੱਬ ਲਾਂਗੇ, ਨਹੀਂ ਆਪਾਂ ਹਜੇ ਬੀਜਣੀ ਆ ਫੱਕ ਸਤਾਰਾਂ ਅਠਾਰਾਂ ਦੀ। ਤੇ ਬਾਕੀ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਕਲਿੱਪਾਂ, ਠੀਕ ਹੈ।